ਹਾਂਜੀ ਹਾਂਜੀ ਤਰੁਣ ਅਰੋੜਾ ਜੀ ਪੁੱਤੋ ਜਿੰਦੇ ਰਹੋ ਕੀ ਹਾਲ ਆ?
ਕਰੀ ਬੰਨੀ ਬਸ ਠੀਕ ਆ ਜੀ।
ਪੜ੍ਹਦੇ ਹੁਣ ਮੰਤਰ ਮੇਰੇ ਲਈ ਤਾਂ ਤੂੰ ਲੱਕੀ ਹੁੰਨਾ।
ਮੰਤਰ ਪੜ੍ਹਤੇ ਤੁਹਾਡੇ ਐ ਵਾਲਿਆਂ ਦਾ ਫੋਟੋਆਂ ਪਾਈ ਜਾਂਦੇ ਹੋ, ਕੀ ਮੰਤਰ ਪੜ੍ਹਾਂ ਮੈਂ ਦੱਸੋ?
ਹੈਂ ਫੋਟੋਆਂ ਦੀ ਫੋਟੋ ਫੋਟੋ ਪੈਂਦੀਆਂ ਨੇ, ਕੋਈ ਮ- ਟਿਕਟ ਦੀ ਗੱਲ ਕਰ।
ਜਿੰਨੇ ਉਹ ਬੰਦਿਆਂ ਨੂੰ ਇਕੱਠੇ ਕੀਤੇ ਸੀ ਨਾ।
ਉਹ ਛੱਡ ਪਰਾਂ ਤੂੰ ਤੂੰ ਟਿਕਟ ਟੁਕਟ ਦੀ ਗੱਲ ਕਰ ਮੇਰੇ ਲਈ ਜਿਹੜੀ ਜਿਹੜੀ ਕੰਮ ਕਰਨੀ।
ਅੱਛਾ ਜੀ।
ਲਾ ਦੇ, ਜ਼ੋਰ ਲਾ ਦੇ ਹੁਣ ਜਰਾ।
ਠੀਕ ਆ ਜੀ।
ਇਹ ਨਿੱਕੀ ਨਿੱਕੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਵਧੀਆ ਹੁੰਦੀਆਂ।
ਠੀਕ ਆ ਜੀ, ਠੀਕ ਆ ਜੀ।
ਹੁਣ ਹੁਣ ਲਾਣਾ ਜ਼ੋਰ ਕਿ ਨਹੀਂ?
ਲਾਤਾ ਜੀ, ਲਾਤਾ।
ਕਿੱਦਾਂ?
ਤੁਹਾਡੇ ਨਾਲ ਖੜੇ ਆ।
ਨਹੀਂ ਯਾਰ, ਉਹ ਕਰ ਕੁਛ।
ਕੀ ਕਰਨਾ ਦੱਸੋ?
ਬਸ ਉੱਪਰ ਕਹਿ ਤੂੰ ਡਾਕਟਰ ਸਾਹਿਬ ਦੇ ਹਾਂਜੀ ਹਾਂਜੀ ਤਰੁਣ ਅਰੋੜਾ ਜੀ ਪੁੱਤੋ ਜਿੰਦੇ ਰਹੋ, ਕੀ ਹਾਲ ਆ?
ਕਰੀ ਬੰਨੀ ਬਸ ਠੀਕ ਆ ਜੀ।
ਪੜ੍ਹਦੇ ਹੁਣ ਮੰਤਰ ਮੇਰੇ ਲਈ ਤਾਂ ਤੂੰ ਲੱਕੀ ਹੁੰਨਾ।
ਮੰਤਰ ਪੜ੍ਹਤੇ ਤੁਹਾਡੇ ਐ ਵਾਲਿਆਂ ਦਾ ਫੋਟੋਆਂ ਪਾਈ ਜਾਂਦੇ ਹੋ, ਕੀ ਮੰਤਰ ਪੜ੍ਹਾਂ ਮੈਂ ਦੱਸੋ?
ਹੈਂ ਫੋਟੋਆਂ ਦੀ ਫੋਟੋ ਫੋਟੋ ਪੈਂਦੀਆਂ ਨੇ, ਕੋਈ ਮ- ਟਿਕਟ ਦੀ ਗੱਲ ਕਰ।
ਜਿੰਨੇ ਉਹ ਬੰਦਿਆਂ ਨੂੰ ਇਕੱਠੇ ਕੀਤੇ ਸੀ ਨਾ।
ਉਹ ਛੱਡ ਪਰਾਂ ਤੂੰ ਤੂੰ ਟਿਕਟ ਟੁਕਟ ਦੀ ਗੱਲ ਕਰ ਮੇਰੇ ਲਈ ਜਿਹੜੀ ਜਿਹੜੀ ਕੰਮ ਕਰਨੀ।
ਅੱਛਾ ਜੀ।
ਲਾ ਦੇ, ਜ਼ੋਰ ਲਾ ਦੇ ਹੁਣ ਜਰਾ।
ਠੀਕ ਆ ਜੀ।
ਇਹ ਨਿੱਕੀ ਨਿੱਕੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਵਧੀਆ ਹੁੰਦੀਆਂ।
ਠੀਕ ਆ ਜੀ, ਠੀਕ ਆ ਜੀ।
ਹੁਣ ਹੁਣ ਲਾਣਾ ਜ਼ੋਰ ਕਿ ਨਹੀਂ?
ਲਾਤਾ ਜੀ, ਲਾਤਾ।
ਕਿੱਦਾਂ?
ਤੁਹਾਡੇ ਨਾਲ ਖੜੇ ਆ।
ਨਹੀਂ ਯਾਰ, ਉਹ ਕਰ ਕੁਛ।
ਕੀ ਕਰਨਾ ਦੱਸੋ?
ਬਸ ਉੱਪਰ ਕਹਿ ਤੂੰ ਡਾਕਟਰ ਸਾਹਿਬ ਦੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.